ਡੇਰਾ ਬਾਬਾ ਭਜਨ ਸਿੰਘ ਜੀ ਪਿੰਡ ਦੀਵਾਨਾ ਦੇ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾਂਦੇ ਨੇ। ਮੁੱਖ ਸੇਵਾਦਾਰ ਬਾਬਾ ਜੰਗ ਸਿੰਘ ਦੀਵਾਨਾ ਦੀ ਅਗਵਾਈ ਦੇ ਵਿੱਚ ਸਮਾਜ ਸੇਵਾ ਦੇ ਕਾਰਜ ਨਿਰੰਤਰ ਜਾਰੀ ਨੇ। ਸਰਦੀਆਂ ਦੀ ਰੁੱਤ ਨੂੰ ਦੇਖਦਿਆਂ ਬਾਬਾ ਜੰਗ ਸਿੰਘ ਦੀਵਾਨਾ ਦੇ ਵੱਲੋਂ ਜਿੱਥੇ ਲੋੜਵੰਦ ਪਰਿਵਾਰਾਂ ਨੂੰ ਮੱਕੀ ਦਾ ਆਟਾ ਵੰਡਿਆ ਗਿਆ, ਉੱਥੇ ਗਰਮ ਕੱਪੜੇ ਵੀ ਵੰਡੇ ਗਏ। ਦੱਸ ਦਈਏ ਕਿ ਬਾਬਾ ਜੰਗ ਸਿੰਘ ਦੀਵਾਨਾ ਜੀ ਵੱਲੋਂ ਲੋੜਵੰਦ ਪਰਿਵਾਰਾਂ ਦੀ ਮਦਦ ਲਈ ਹਰ ਸਮੇਂ ਉਪਰਾਲੇ ਕੀਤੇ ਜਾਂਦੇ ਆ। ਬੱਚਿਆਂ ਨੂੰ ਦੇਸੀ ਘਿਓ ਦੇ ਨਾਲ ਸਨਮਾਨਿਤ ਕੀਤਾ ਜਾਂਦਾ ਹੈ। ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਵਿਆਹਾਂ ਦੇ ਵਿੱਚ ਪਰਿਵਾਰਾਂ ਦੀ ਮਦਦ ਕੀਤੀ ਜਾਂਦੀ ਹੈ। ਇਸ ਦੇ ਨਾਲ ਹੀ ਹੋਰ ਵੀ ਜਿਹੜੇ ਸਮਾਜ ਸੇਵੀ ਕਾਰਜ ਨੇ, ਉਹ ਨਿਰੰਤਰ ਜਾਰੀ ਰਹਿੰਦੇ ਨੇ। ਗੱਲਬਾਤ ਵੀ ਹੋਈ ਹੈ ਉੱਥੇ ਪ੍ਰਬੰਧਕਾਂ ਦੇ ਨਾਲ ਤੇ ਬਾਬਾ ਜੰਗ ਸਿੰਘ ਦੀਵਾਨਾ ਜੀ ਦੇ ਨਾਲ ਵੀ ਗੱਲਬਾਤ ਹੋਈ ਹੈ। ਉੱਥੇ ਹਾਜ਼ਰ ਬਾਬਾ ਜੀ ਕੀ ਕਹਿੰਦੇ ਨੇ, ਆਓ ਸੁਣਾਉਂਦੇ ਹਾਂ।
ਵੀਰ ਜੀ, ਇਹ ਬਹੁਤ ਹੀ ਵੱਡਾ ਉਪਰਾਲਾ ਬਾਬਾ ਜੀ, ਬਾਬਾ ਜੰਗ ਸਿੰਘ ਜੀ, ਜੋ ਕਿ ਦੀਵਾਨੇ ਪਿੰਡ ਵਿੱਚ ਰਹਿੰਦੇ ਨੇ, ਇਹਨਾਂ ਵੱਲੋਂ ਗਰੀਬ ਪਰਿਵਾਰਾਂ ਲਈ ਗਰਮ ਕੰਬਲ, ਬੱਚਿਆਂ ਲਈ ਗਰਮ ਬੂਟ ਔਰ ਗਰੀਬ ਪਰਿਵਾਰਾਂ ਲਈ ਆਟੇ ਦੀ ਸੇਵਾ, ਬਹੁਤ ਹੀ ਵੱਡਾ ਉਪਰਾਲਾ ਵੀਰ ਜੀ ਇਹ, ਜੋ ਇਹ ਠੰਡ ਦੇ ਸਮੇਂ ਗਰੀਬਾਂ ਵਾਸਤੇ ਸਮੂਹ ਸੰਗਤਾਂ ਦੇ ਨਾਲ ਰਲ ਮਿਲ ਕੇ ਇਹ ਉਪਰਾਲਾ ਕਰਦੇ ਨੇ। ਹਰ ਸਾਲ ਦੀ ਤਰ੍ਹਾਂ ਬਾਬਾ ਜੀ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ ਹੈ। ਬਹੁਤ ਹੀ ਸੰਗਤਾਂ ਵੱਲੋਂ, ਇਲਾਕੇ ਦੀਆਂ ਸੰਗਤਾਂ ਵੱਲੋਂ ਬਾਬਾ ਜੀ ਨੂੰ ਸਹਿਯੋਗ ਦਿੱਤਾ ਜਾਂਦਾ ਹੈ ਔਰ ਬਾਬਾ ਜੀ ਦੇ ਨਾਲ ਰਲ ਮਿਲ ਕੇ ਜੋ ਗਰੀਬ ਪਰਿਵਾਰਾਂ ਨੂੰ ਇਹ ਰਾਸ਼ਨ, ਬੱਚਿਆਂ ਵਾਸਤੇ ਬੂਟ ਔਰ ਗਰਮ ਕੰਬਲ ਹਰ ਸਾਲ ਵੰਡੇ ਜਾਂਦੇ ਨੇ। ਬਹੁਤ ਹੀ ਵੱਡਾ ਉਪਰਾਲਾ, ਧੰਨਵਾਦ ਹੈ ਬਾਬਾ ਜੀ ਦਾ, ਜੋ ਇਹ ਸਾਰੀਆਂ ਹੀ ਸੰਗਤਾਂ ਦੇ ਨਾਲ ਰਲ ਮਿਲ ਕੇ ਉਪਰਾਲਾ ਕਰਦੇ ਨੇ ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੋ ਵੀ ਅੱਜ ਸਾਡੇ ਬਾਬਾ ਜੀ ਕਾਲਸਾਂ ਤੋਂ ਪਹੁੰਚੇ ਆ, ਇਹਨਾਂ ਦੇ ਨਾਲ ਹੋਰ ਵੀ ਜੋ ਵੀ ਸੰਗਤਾਂ ਆਈਆਂ, ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ। ਤੇ ਜੋ ਵੀ ਅੱਜ ਸਾਡੇ ਸੰਗਰੂਰ ਤੋਂ ਵੀਰ ਪ੍ਰਦੀਪ ਸਿੰਘ ਜੀ ਤੇ ਉਹਨਾਂ ਦੇ ਨਾਲ ਹੋਰ ਵੀ ਵੀਰ ਜੀ ਆਏ ਆ, ਤੇ ਉਹਨਾਂ ਦਾ ਵੀ ਬੜਾ ਧੰਨਵਾਦ ਕਰਦੇ ਆ। ਇਹ ਅਸੀਂ ਜੀ ਅੱਜ ਨਾ ਤਾਂ ਕਿਸੇ ਨੂੰ ਕੁਝ ਦੇ ਰਹੇ ਆ ਤੇ ਨਾ ਦਿੱਤਾਗਾ, ਤੇ ਜੋ ਵੀ ਅੱਜ ਇਹ ਮੇਰੇ ਪ੍ਰਮਾਤਮਾ ਦਾ, ਸੱਚੇ ਪਾਤਸ਼ਾਹ ਦਾ, ਉਹਨਾਂ ਦਾ ਹੀ ਦੇਣ ਆ ਤੇ ਉਹਨਾਂ ਦੇ ਬੱਚਿਆਂ ਨੂੰ ਹੀ ਦੇ ਰਹੇ ਆ। ਤੇ ਸਾਡੇ ਕੋਲੇ ਕੁਝ ਨਹੀਂ ਦੇਣ ਨੂੰ, ਜੋ ਅੱਜ ਇਹ ਸਾਰਾ ਕੁਝ ਸੰਗਤਾਂ ਦਾ ਹੀ ਹੈ ਨਗਰ ਪਿੰਡ ਦੀਵਾਨੇ ਦੇ ਵਿੱਚ। ਤੇ ਹਰ ਤਰ੍ਹਾਂ ਦੀ ਹਰ ਸਾਲ ਦੇ ਵਿੱਚ ਜੋ ਵੀ ਅੱਜ ਆਟਾ, ਕੰਬਲ ਤੇ ਬੂਟ, ਜੋ ਵੀ ਟੋਪੀਆਂ, ਸ਼ਾਲ ਵਿਚਾਰੀਆਂ ਕੰਨਿਆਂ ਨੂੰ ਦਿੱਤੇ ਜਾਂਦੇ ਆ। ਤੇ ਅਸੀਂ ਕਦੇ ਵੀ ਗਰੀਬ ਨਾ ਸਮਝਿਆ ਤੇ ਨਾ ਸਮਝਦੇ ਆ। ਸਾਡੇ ਆਪਦੇ ਭੈਣ ਭਾਈ ਆ, ਸਾਡਾ ਹੱਕ ਬਣਦਾ ਹੈ। ਕਿਉਂ ਇਹ ਜੇ ਅਸੀਂ ਇਹ ਕਰਮ ਨਾ ਕਰਾਂਗੇ ਤੇ ਫਿਰ ਸਾਡੇ ਡੇਰਿਆਂ ਦੇ ਵਿੱਚ ਬੈਠਣ ਦਾ ਕੋਈ ਫਾਇਦਾ ਨਹੀਂ।
ਅੱਜ ਡੇਰਿਆਂ ਦੇ ਵਿੱਚ ਜੋ ਵੀ ਅੱਜ ਸੰਗਤ ਦਾ ਦੇਣ ਹੁੰਦਾ ਤੇ ਸੰਗਤ ਦਾ ਦੇਣ ਜੇ ਸੰਗਤ ਦੇ ਵਿੱਚ ਨਾ ਦਿੱਤਾ ਤਾਂ ਫਿਰ ਸਾਡੇ ਇੱਥੇ ਬੈਠਣ ਦਾ ਤੇ ਸੇਵਾ ਕਰਨ ਦਾ ਕੋਈ ਫਾਇਦਾ ਨਹੀਂ। ਆਪਦੇ ਬੱਚਿਆਂ ਤੋਂ ਇਲਾਵਾ ਸਾਨੂੰ ਪਹਿਲਾਂ ਇਹ ਬੱਚੇ ਆ ਜੋ ਵੀ ਸਾਡੇ ਨਗਰ ਦੇ ਆ, ਜੋ ਦੇਸਾਂ ਪ੍ਰਦੇਸਾਂ ਦੇ ਵਿੱਚ ਸੰਗਤਾਂ ਬੈਠੀਆਂ, ਮੇਰੇ ਬਾਲਕ ਬੱਚੇ ਤੇ ਵੀਰ ਭਾਈ ਭੈਣਾਂ ਤੇ ਭਰਾ ਜੋ ਵੀ ਅੱਜ ਸੇਵਾ ਕਰਦੇ ਆ, ਸਾਨੂੰ ਜੋ ਵੀ ਕੋਈ 500 ਰੁਪਈਆ ਦਿੰਦਾ ਜਾਂ ਕੋਈ 1000 ਦਿੰਦਾ, ਕੋਈ ਵੀ ਦਾਨ ਦਿੰਦਾ, ਤੇ ਅਸੀਂ ਉਹਨਾਂ ਦਾ ਦਾਨ ਉਹਨਾਂ ਦੇ ਸਾਹਮਣੇ ਉਹਨਾਂ ਨੂੰ ਦੇ ਕੇ ਸੰਗਤਾਂ ਨੂੰ ਦਿਖਾਉਂਦੇ ਆ, ਭਈ ਆ ਵੀ ਬਾਲਕਾਂ ਬੱਚਿਆਂ ਨੂੰ ਦਿੱਤੇ ਆ।
ਠੀਕ ਹੈ ਜੀ।
ਨਾ ਕਦੇ ਖਾਧਾ ਤੇ ਨਾ ਕਦੇ ਕਿਸੇ ਦਾ ਖਾਣਾਗਾ। ਤੇ ਬਸ ਬਾਪੂ ਪ੍ਰਮਾਤਮਾ ਸੱਚੇ ਪਾਤਸ਼ਾਹ ਆਈਂ ਦੁਨੀਆ ਦੇ ਵਿੱਚ ਸੇਵਾ ਕਰਵਾਉਂਦਾ ਰਹੇ ਤੇ ਅਸੀਂ ਸੇਵਾ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।